ਡੀਜੀਪੀ ਪੂਰਨ ਕੁਮਾਰ ਦੇ ਸਨਮਾਨ ਮੇਂ ਭਾਰਤੀਆ ਜਨਤਾ ਪਾਰਟੀ ਮੁਰਦਾਬਾਦ। ਏਡੀਜੀਪੀ ਪੂਰਨ ਕੁਮਾਰ ਦੇ ਕਾਤਲਾਂ ਨੂੰ ਫਾਹੇ ਲਾਓ। ਏਡੀਜੀਪੀ ਪੂਰਨ ਕੁਮਾਰ ਦੇ ਕਾਤਲਾਂ ਨੂੰ ਫਾਹੇ ਲਾਓ। ਮਜਬੂਰ ਕੀਤਾ, ਉਹਨਾਂ ਲੋਕਾਂ ਨੂੰ ਹਜੇ ਤੱਕ ਵੀ ਨਾ ਤਾਂ ਨੌਕਰੀ ਤੋਂ ਹਟਾਇਆ ਗਿਆ, ਨਾ ਗ੍ਰਿਫਤਾਰ ਕੀਤਾ ਗਿਆ, ਜਦ ਕਿ
ਜਿਹੜਾ ਪੂਰਨ ਕੁਮਾਰ ਆ, ਉਹਨਾਂ ਨੂੰ ਜੋ ਜਲੀਲ ਕੀਤਾ ਗਿਆ, ਜਲੀਲ ਕਰਕੇ, ਤੰਗ ਕਰਕੇ, ਉਹਨਾਂ ਨੂੰ ਇੰਨਾ ਜਲੀਲ ਕੀਤਾ ਗਿਆ ਕਿ ਉਹਨਾਂ ਨੂੰ ਆਖਰ ਆਪਣਾ ਸੁਸਾਈਡ ਕਰਨਾ ਪਿਆ।
ਇੰਪਲੀਮੈਂਟ 'ਚ ਲਿਆਉਣਾ, ਉਹ ਕਿੰਨਾ ਕੁ ਲਿਆਂਦੀਆਂ ਸਰਕਾਰਾਂ? ਕਿਆ ਪਰਚਾ ਦਰਜ ਹੋ ਗਿਆ, ਤੁਰੰਤ ਕਾਰਵਾਈ ਹੋਈ, ਗ੍ਰਿਫਤਾਰੀ ਹੋਈ? ਕਿਸੇ ਦੀ ਨਹੀਂ ਹੋਈ। ਨਾ ਹਰਿਆਣਾ ਸਰਕਾਰ ਨੇ ਕੀਤੀ ਤਾਂ ਨਾ ਪੰਜਾਬ ਸਰਕਾਰ ਨੇ ਕੀਤੀ।
ਇਸ ਦੇਸ਼ ਦਾ ਸੁਪਰੀਮ ਕੋਰਟ ਦਾ ਜੱਜ, ਉਹਦੇ ਤੇ ਆਰਐਸਐਸ ਦੀ ਸਰਕਾਰ ਜਿਹੜੀ ਕੋਰਟ ਦੇ ਅੰਦਰ ਜੁੱਤੀਆਂ ਸੱਟ ਰਹੀ ਆ, ਕਿਆ ਇਹ ਦੇਸ਼ ਦਾ ਜਾਂ ਸੰਵਿਧਾਨ ਦਾ ਅਪਮਾਨ ਨਹੀਂ ਆ?
ਸਮਾਜ ਪਾਰਟੀ ਇਸ ਦੇਸ਼ ਦੇ ਅੰਦਰ ਇਹ ਪ੍ਰੋਟੈਸਟ ਕਰਕੇ ਮੰਗ ਕਰਦੀ ਆ ਕਿ ਚਾਹੇ ਉਹ ਡੀਜੀਪੀ ਹੋਵੇ, ਚਾਹੇ ਚੀਫ ਸੈਕਟਰੀ ਹੋਵੇ, ਇਹਨਾਂ ਨੂੰ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਚੱਕ ਕੇ ਸਲਾਖਾਂ ਦੇ ਅੰਦਰ ਬੰਦ ਕਰਨਾ ਚਾਹੀਦਾ।
ਸਾਡੇ ਨਾਲ ਦੇਸ਼ ਦੇ ਵਿੱਚ ਧੱਕਾ ਹੁੰਦਾ, ਐਸਸੀ ਸਮਾਜ ਕਹਿੰਦਾ ਸਾਡੇ ਨਾਲ ਹੁੰਦਾ, ਜਿਹੜਾ ਓ ਬੀ ਸੀ ਆ ਉਹ ਕਹਿੰਦਾ ਸਾਨੂੰ ਜਿਹੜਾ ਇਹ ਹੱਕ ਨਹੀਂ ਮਿਲ ਰਹੇ। ਲੇਕਿਨ ਅਸੀਂ ਇਹ ਨਹੀਂ ਸਮਝਦੇ ਪਏ ਹੱਕ ਮਾਰਦਾ ਕਿਉਂ ਆ। ਇਹ ਦਸ ਪਰਸੈਂਟ ਲੋਕ ਜਿਹੜੇ ਆ ਸਾਡੇ ਹੱਕ ਖਾ ਰਹੇ ਆ।
ਸਮਾਜ ਦੇ ਵਿੱਚੋਂ ਜਿਹੜੇ ਲੋਕ ਨੇ, ਉਹਨਾਂ ਨੂੰ ਦੂਸਰੇ ਲੋਕ ਜਾਤੀ ਤੌਰ ਤੇ ਪ੍ਰਤਾੜਿਤ ਕਰਦੇ, ਕਿਤੇ ਨਾ ਕਿਤੇ ਉਹ ਅਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ। ਜੋ ਇਹਨਾਂ ਘਟਨਾਵਾਂ ਦੇ ਵਿੱਚ ਜੋ ਦੋਸ਼ੀ ਪਾਏ ਜਾਂਦੇ ਨੇ, ਜੋ ਆਈਪੀਐਸ ਪੂਰਨ ਕੁਮਾਰ ਦੇ ਸੰਬੰਧ ਵਿੱਚ ਨੇ, ਉਹਨਾਂ ਤੇ ਸਾਰਿਆਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਅਠੱਤਰ ਸਾਲ ਆ ਜਿਹੜੇ ਬੀਤ ਚੁੱਕੇ ਨੇ, ਪਰ ਅੱਜ ਵੀ ਸਾਡੇ ਦੇਸ਼ ਦੇ ਵਿੱਚ ਜਾਤੀਵਾਦ ਆ ਜਿਹੜਾ ਉਹ ਉੱਦਾਂ ਹੀ ਕਾਇਮ ਆ ਜਿਸ ਤਰ੍ਹਾਂ ਇਕਹੱਤਰ ਸਾਲ ਤੋਂ ਪਹਿਲਾਂ ਸੀ।
ਬਹੁਜਨ ਸਮਾਜ ਦੇ ਲੋਕਾਂ ਨੂੰ ਠੰਡਾ ਕਰਨ ਦੇ ਲਈ ਪ੍ਰਸ਼ਾਸਨਿਕ ਅਧਿਕਾਰੀ ਦੱਸ ਦਿੰਦੇ ਵੀ ਅਸੀਂ ਪਰਚਾ ਦਰਜ ਕਰ ਰਹੇ, ਔਰ ਸਾਰਾ ਪਤਾ ਹੁੰਦਾ, ਸਭ ਕੁਝ ਪਤਾ ਹੁੰਦਾ ਵੀ ਪਰਚਾ ਦਰਜ ਠੰਡੇ ਬਸਤੇ ਦੇ ਵਿੱਚ ਵੀ ਪਾਈ ਜਾਂਦੀ ਹੁੰਦੀ ਆ।
ਤਖਤ ਬਦਲ ਦੋ, ਤਾਜ ਬਦਲ ਦੋ, ਤਖਤ ਬਦਲ ਦੋ, ਤਾਜ ਬਦਲ ਦੋ।
ਜੈ ਭੀਮ, ਜੈ ਭਾਰਤ। ਪਰਗਨ ਬਿਲਗਾ, ਜ਼ਿਲ੍ਹਾ ਜ਼ਿਲ੍ਹਾ ਇੰਚਾਰਜ ਬਹੁਜਨ ਸਮਾਜ ਪਾਰਟੀ ਲੁਧਿਆਣਾ। ਅੱਜ ਅਸੀਂ ਜਿਵੇਂ ਸਾਰੇ ਪੰਜਾਬ ਦੇ ਅੰਦਰ ਡੀਸੀ ਦਫ਼ਤਰਾਂ ਤੇ ਮੈਮੋਰੰਡਮ ਦਿੱਤੇ ਜਾ ਰਹੇ ਆ, ਉਸੇ ਤਰ੍ਹਾਂ ਲੁਧਿਆਣਾ ਸੰਵਿਧਾਨ ਚੌਂਕ ਦੇ ਵਿੱਚ ਵੀ ਧਰਨਾ ਮਾਰ ਕੇ ਜਿਹੜਾ ਡੀਸੀ ਨੂੰ ਮੈਮੋਰੰਡਮ ਦੇਣ ਜਾ ਰਹੇ ਆ। ਇਹ ਜਿਹੜਾ ਧਰਨਾ ਸਾਨੂੰ ਲਾਉਣ ਦੀ ਕਿਉਂ ਲੋੜ ਪਈ? ਪੂਰਨ ਕੁਮਾਰ ਏਡੀਜੀਪੀ ਜਿਹੜਾ ਹਰਿਆਣੇ ਦਾ, ਉਹਨੂੰ ਮਰਨ ਲਈ ਮਜਬੂਰ ਕੀਤਾ ਇਸ ਸਰਕਾਰ ਨੇ। ਉਹਨੇ ਆਪਣੇ ਨੋਟਿਸ ਦੇ ਵਿੱਚ ਲਿਖਿਆ ਵੀ ਮੈਂ ਜਿਹੜਾ ਇਹਨਾਂ ਲੋਕਾਂ ਤੋਂ ਦੁਖੀ ਹੋ ਕੇ ਖੁਦਕਸ਼ੀ ਕਰ ਰਿਹਾ। ਉਹ ਜਿਹੜੇ ਪੰਦਰਾਂ ਵਿਅਕਤੀ ਆ ਜਿਨ੍ਹਾਂ ਨੇ ਉਹਨੂੰ ਮਰਨ ਲਈ ਮਜਬੂਰ ਕੀਤਾ, ਉਹਨਾਂ ਲੋਕਾਂ ਨੂੰ ਹਜੇ ਤੱਕ ਵੀ ਨਾ ਤਾਂ ਨੌਕਰੀ ਤੋਂ ਹਟਾਇਆ ਗਿਆ, ਨਾ ਗ੍ਰਿਫਤਾਰ ਕੀਤਾ ਗਿਆ, ਜਦ ਕਿ ਉਹਨਾਂ ਕਾਤਲਾਂ ਦੀ ਜਗ੍ਹਾ ਜੇਲ੍ਹਾਂ ਦੇ ਵਿੱਚ ਸੀ। ਹੋਰ ਤਾਂ ਹੋਰ ਇਹ ਇਸ ਦੇਸ਼ ਦਾ ਸੁਪਰੀਮ ਕੋਰਟ ਦਾ ਜੱਜ, ਉਹਦੇ ਤੇ ਆਰ ਐਸ ਐਸ ਦੀ ਸਰਕਾਰ ਜਿਹੜੀ ਕੋਰਟ ਦੇ ਅੰਦਰ ਜੁੱਤੀਆਂ ਸੱਟ ਰਹੀ ਆ। ਕਿਆ ਇਹ ਦੇਸ਼ ਦਾ ਜਾਂ ਸੰਵਿਧਾਨ ਦਾ ਅਪਮਾਨ ਨਹੀਂ ਆ? ਜੇ ਇਸ ਦੇਸ਼ ਦੇ ਅੰਦਰ ਸੁਪਰੀਮ ਕੋਰਟ ਦਾ ਜੱਜ ਸੁਰੱਖਿਅਤ ਨਹੀਂ, ਇਸ ਦੇਸ਼ ਦੇ ਅੰਦਰ ਏਡੀਜੀਪੀ ਪੂਰਨ ਕੁਮਾਰ ਸੁਰੱਖਿਅਤ ਨਹੀਂ, ਜੇ ਇਸ ਦੇਸ਼ ਦੇ ਅੰਦਰ ਰੋਜ਼ ਕਤਲ ਹੋ ਰਹੇ ਆ, ਬਲਾਤਕਾਰ ਹੋ ਰਹੇ ਆ, ਨਸ਼ਿਆਂ ਨਾਲ ਲੋਕ ਮਰ ਰਹੇ ਆ, ਬੇਰੁਜ਼ਗਾਰੀ ਆ, ਬੁਰਾ ਹਾਲ ਆ ਦੇਸ਼ ਦਾ। ਇਹ ਸਤਾਈ ਇਹ ਜਿਹੜੀ ਸਰਕਾਰ ਆ, ਇਹਨੂੰ ਸਤਾਈ ਔਰ ਉਨੱਤੀ ਦੇ ਵਿੱਚ ਬਦਲਾਂਗੇ। ਦੇਸ਼ ਦੇ ਅੰਦਰ ਬਹੁਜਨ ਸਮਾਜ ਪਾਰਟੀ ਦਾ ਰਾਜ ਲੈ ਕੇ ਆਵਾਂਗੇ। ਨਾ ਇੱਥੇ ਛੂਆਛਾਤ ਰਹੇਗੀ, ਨਾ ਬੇਰੁਜ਼ਗਾਰੀ ਰਹੇਗੀ, ਨਾ ਰਿਸ਼ਵਤਖੋਰੀ ਰਹੇਗੀ, ਨਾ ਜਿਹੜਾ ਨਸ਼ਾ ਜਿਹੜਾ ਉਹਦੇ ਤੇ ਵੀ ਠੱਲ ਪਾਵਾਂਗੇ। ਸੋ ਮੈਂ ਅੱਜ ਪੂਰੇ ਦੇਸ਼ ਦੇ, ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਵੀ ਜੇ ਤੁਸੀਂ ਸਾਹਿਬ ਕਾਂਸ਼ੀ ਰਾਮ ਦੀ ਗੱਲ ਨੂੰ ਮੰਨ ਲੈਂਦੇ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਗੱਲ ਨੂੰ ਮੰਨ ਲੈਂਦੇ, ਇਹ ਦੇਸ਼ ਦਾ ਸੰਵਿਧਾਨ ਤੁਹਾਡੇ ਹੱਥਾਂ 'ਚ ਹੋਣਾ ਸੀ। ਦੇਸ਼ ਜਿਹੜਾ, ਦੇਸ਼ ਦੇ ਤੁਸੀਂ ਮਾਲਕ ਹੋਣਾ ਸੀ। ਅੱਜ ਤੁਸੀਂ ਜੇ ਦੇਸ਼ ਦਾ ਸੰਵਿਧਾਨ ਨਹੀਂ ਬਚਾਇਆ ਤਾਂ ਦੇਸ਼ ਨੂੰ ਵੀ ਨਹੀਂ ਬਚਾ ਸਕਦੇ। ਆਓ ਇਕੱਠੇ ਹੋ ਕੇ ਦੇਸ਼ ਨੂੰ ਬਚਾਈਏ, ਦੇਸ਼ ਦੇ ਸੰਵਿਧਾਨ ਨੂੰ ਬਚਾਈਏ। ਸੋ ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭੁਪਿੰਦਰ ਸਿੰਘ ਜੋੜਾ, ਜ਼ੋਨ ਇੰਚਾਰਜ ਲੁਧਿਆਣਾ। ਮੇਰੇ ਨਾਲ ਸਰਦਾਰ ਮਨਜੀਤ ਸਿੰਘ ਜੀ ਬਾੜੇਵਾਲ, ਜ਼ਿਲ੍ਹਾ ਇੰਚਾਰਜ ਲੁਧਿਆਣਾ, ਅਤੇ ਸਾਡੇ ਸਰਦਾਰ ਮਹਾਂ ਸਿੰਘ ਜੀ ਬਾੜੇਵਾਲ, ਇਹ ਸਾਡੇ ਸੀਨੀਅਰ ਬਸਪਾ ਜਿਹੜੇ ਨੇਤਾ ਨੇ। ਅੱਜ ਪਾਰਟੀ ਵੱਲੋਂ ਜਿਹੜਾ ਪ੍ਰੋਗਰਾਮ ਸੀ ਕਿ ਜਿਹੜੇ ਆਈ ਪੀ ਐਸ ਹਰਿਆਣੇ ਦੇ ਵਿੱਚ ਪੂਰਨ ਕੁਮਾਰ ਜੀ ਨੇ ਜਿਹੜੀ ਆਤਮ ਹੱਤਿਆ ਕੀਤੀ ਆ, ਉਹਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਿਹੜਾ ਸਜ਼ਾ ਦਿਵਾਉਣ ਲਈ ਰਾਸ਼ਟਰਪਤੀ ਨੂੰ ਮੰਗ ਪੱਤਰ ਡੀ ਸੀ ਸਾਹਿਬ ਰਾਹੀਂ ਭੇਜਿਆ ਗਿਆ ਹੈ। ਦੂਜਾ ਮੈਂ ਕਹਿਣਾ ਚਾਹੁੰਦਾ ਕਿ ਸਾਡਾ ਜਿਹੜਾ ਬਹੁਜਨ ਸਮਾਜ ਆ, ਅਸੀਂ ਇਕੱਲੇ ਇਕੱਲੇ ਲੱਗੇ ਹੋਏ ਆ ਕਿ ਸਾਡੇ ਨਾਲ ਧੱਕਾ ਹੁੰਦਾ। ਬਹੁਜਨ ਸਮਾਜ ਜਿਹੜਾ ਸਾਡੀ ਪਚਾਸੀ ਤੋਂ ਨੱਬੇ ਪਰਸੈਂਟ ਆਬਾਦੀ ਆ, ਲੇਕਿਨ ਅਸੀਂ ਇੱਕ ਨਹੀਂ ਹੋ ਰਹੇ। ਸਿੱਖ ਕਹਿੰਦੇ ਸਾਡੇ ਨਾਲ ਦੇਸ਼ ਦੇ ਵਿੱਚ ਧੱਕਾ ਹੁੰਦਾ, ਐਸਸੀ ਸਮਾਜ ਕਹਿੰਦਾ ਸਾਡੇ ਨਾਲ ਹੁੰਦਾ, ਜਿਹੜਾ ਓ ਬੀ ਸੀ ਆ ਉਹ ਕਹਿੰਦਾ ਸਾਨੂੰ ਜਿਹੜਾ ਇਹ ਹੱਕ ਨਹੀਂ ਮਿਲ ਰਹੇ। ਲੇਕਿਨ ਅਸੀਂ ਇਹ ਨਹੀਂ ਸਮਝਦੇ ਪਏ ਹੱਕ ਮਾਰਦਾ ਕਿਉਂ ਆ। ਇਹ ਦਸ ਪਰਸੈਂਟ ਲੋਕ ਜਿਹੜੇ ਆ ਸਾਡੇ ਹੱਕ ਖਾ ਰਹੇ ਆ। ਉਹ ਸਾਰੀਆਂ ਹੀ ਪਾਰਟੀਆਂ ਇਹਨਾਂ ਦੀਆਂ ਨੇ। ਗਾਂਧੀ ਨਹਿਰੂ ਸ਼੍ਰੇਣੀ ਇਹਨਾਂ ਦੀਆਂ, ਬੀਜੇਪੀ ਗਾਂਧੀ ਨਹਿਰੂ ਸ਼੍ਰੇਣੀ ਦੀ ਆ, ਕਾਂਗਰਸ ਗਾਂਧੀ ਨਹਿਰੂ ਸ਼੍ਰੇਣੀ ਦੀ ਆ, ਆਮ ਪਾਰਟੀ ਉਹ ਵੀ ਗਾਂਧੀ ਨਹਿਰੂ ਸ਼੍ਰੇਣੀ ਦੀ ਆ। ਜੇ ਅਸੀਂ ਕਮਿਊਨਿਸਟ ਜਿਹੜੇ ਕਹਿੰਦੇ ਅਸੀਂ ਤਾਂ ਧਰਮ ਨਿਰਪੱਖ ਆ, ਉਹ ਵੀ ਇਹੀ ਸ਼੍ਰੇਣੀ ਦੇ ਆ, ਗਾਂਧੀ ਨਹਿਰੂ ਸ਼੍ਰੇਣੀ ਦੇ। ਔਰ ਮਮਤਾ ਬੈਨਰਜੀ ਜਿਹੜੀ ਆਪਣੇ ਆਪ ਨੂੰ ਸੈਕੂਲਰ ਦੱਸਦੀ ਆ, ਉਹ ਵੀ ਇਹੀ ਸ਼੍ਰੇਣੀ 'ਚ ਆਉਂਦੀ ਆ। ਇਹ ਲੋਕ ਦਸ ਪਰਸੈਂਟ ਲੋਕਾਂ ਦਾ ਹੀ ਭਲਾ ਚਾਹੁੰਦੇ ਆ, ਜਿਨ੍ਹਾਂ ਨੂੰ ਮਨੂਵਾਦੀ ਕਹਿ ਲਓ, ਆਰੀਅਨ ਕਹਿ ਲਓ, ਜਿਹੜੇ ਚਾਰ ਹਜ਼ਾਰ ਸਾਲ ਪਹਿਲਾਂ ਬਾਹਰੋਂ ਆਏ ਸੀ। ਇਹ ਸਾਡੇ ਜਿਹੜੇ ਮੂਲ ਨਿਵਾਸੀ ਆ, ਜਿਨ੍ਹਾਂ ਵਿੱਚ ਐਸ ਸੀ, ਬੀ ਸੀ ਅਤੇ ਸਿੱਖ, ਮੁਸਲਮਾਨ, ਈਸਾਈ, ਜੈਨ, ਬੁੱਧ, ਉਹਦਾ ਤਾਂ ਜ਼ੁਲਮ ਕਰਦੇ ਆ। ਸਾਡਾ ਜਿਹੜਾ ਸਮਾਜ ਆ, ਸਮੁੱਚਾ ਭਾਰਤੀ ਮੂਲ ਨਿਵਾਸੀ ਬਹੁਜਨ ਸਮਾਜ, ਅਸੀਂ ਇਹਨਾਂ ਨੂੰ ਹੀ ਅਣਜਾਣਪੁਣੇ 'ਚ ਵੋਟਾਂ ਪਾ ਰਹੇ ਹਾਂ। ਕਦੀ ਅਸੀਂ ਬੀਜੇਪੀ ਨੂੰ ਵੋਟਾਂ ਪਾ ਕੇ ਕਹਿੰਦੇ ਇਹ ਸਾਡਾ ਭਲਾ ਕਰੂਗੀ। ਸਾਨੂੰ ਸਮਝਣਾ ਪਊਗਾ ਕਿ ਇਹ ਜਿਹੜੀਆਂ ਪਾਰਟੀਆਂ ਨੇ ਇਹ ਦਸ ਪਰਸੈਂਟ ਲੋਕਾਂ ਦੀਆਂ ਨੇ, ਗਾਂਧੀ ਨਹਿਰੂ ਸ਼੍ਰੇਣੀ ਦੀਆਂ ਨੇ, ਇਹ ਸਾਡਾ ਭਲਾ ਨਹੀਂ ਕਰ ਸਕਦੀ। ਜਿਸ ਤਰ੍ਹਾਂ ਬਾਬਾ ਫਰੀਦ ਜੀ ਨੇ ਕਿਹਾ ਸੀ, ਕਹਿੰਦਾ ਮੈਂ ਸਮਝਦਾ ਸੀਗਾ ਕਿ ਦੁੱਖ ਜਿਹੜਾ ਆ ਮੈਨੂੰ ਹੀ ਆ, ਬਾਕੀ ਸਾਰੀ ਦੁਨੀਆ ਜਿਹੜੀ ਆ ਉਹ ਸੁਖੀ ਆ। ਲੇਕਿਨ ਕਹਿੰਦਾ ਜਦੋਂ ਮੈਂ ਉੱਚੇ ਚੜ੍ਹ ਕੇ ਦੇਖਿਆ ਘਰ ਘਰ ਇਹੋ ਅੱਗ। ਕਹਿੰਦਾ ਜਦੋਂ ਮੈਂ ਬਾਹਰ ਨਿਕਲਿਆ, ਆਪਣੇ ਕੋਠੇ 'ਤੇ ਚੜ੍ਹਿਆ, ਮੈਨੂੰ ਪਤਾ ਲੱਗਾ ਇਹਦਾ ਧੱਕਾ ਸਾਰਿਆਂ ਨਾਲ ਹੀ ਹੋ ਰਿਹਾ। ਇਹ ਸਾਡੇ ਬਹੁਜਨ ਸਮਾਜ ਦੀ ਹਾਲਤ ਆ। ਇਸ ਕਰਕੇ ਜਿਨ੍ਹਾਂ ਨਾਲ ਧੱਕਾ ਹੋ ਰਿਹਾ, ਸਮੁੱਚਾ ਬਹੁਜਨ ਸਮਾਜ ਨੀਲੇ ਝੰਡੇ ਥੱਲੇ ਇਕੱਠੇ ਹੋਵੇ। ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਅਤੇ ਯੂਪੀ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣੇ, ਤਾਂ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਜੀ ਦੀ ਸਰਕਾਰ ਬਣੇ। ਜਿਸ ਦਿਨ ਸਾਡੀ ਸਰਕਾਰ ਬਣ ਗਈ, ਉਸ ਦਿਨ ਹੀ ਅਸੀਂ ਆਹ ਜਿਹੜੇ ਨਿਮਾਣੇ ਆ, ਨਿਤਾਣੇ ਆ, ਨਿਓਟੇ ਆ, ਇਹਨਾਂ ਨੂੰ ਜਿਹੜੇ ਹੈਗੇ ਆ ਐਮ ਐਲ ਏ ਬਣਾਵਾਂਗੇ, ਐਮ ਪੀ ਬਣਾਵਾਂਗੇ। ਇੱਦਾਂ ਦਾ ਪ੍ਰਬੰਧ ਸਾਡੀ ਪਾਰਟੀ ਨੇ ਕਰਨਾ। ਜੱਜ, ਡੀ ਸੀ ਨੱਬੇ ਪਰਸੈਂਟ ਇਹਨਾਂ ਦੀ ਗਿਣਤੀ ਹੋਊਗੀ।
ਇਸ ਕਰਕੇ ਸਮੁੱਚੇ ਬਹੁਜਨ ਸਮਾਜ ਨੂੰ, ਜਿੰਨੇ ਕੁੱਟ ਖਾ ਰਹੇ ਮੂਲ ਨਿਵਾਸੀਆਂ ਨੂੰ, ਨੀਲੇ ਝੰਡੇ ਥੱਲੇ ਇਕੱਠੇ ਹੋਣ ਦੀ ਮੈਂ ਅਪੀਲ ਕਰਦਾ। ਇਸ ਦੇ ਨਾਲ ਹੀ ਮੈਂ ਰਜ਼ਾ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਅੱਜ ਦਾ ਜੋ ਰੋਸ ਪ੍ਰਦਰਸ਼ਨ ਧਰਨਾ, ਇਹ ਸਾਡੇ ਪੰਜਾਬ ਦੇ ਸੂਬਾ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਰੱਖਿਆ ਗਿਆ ਔਰ ਸਾਡੇ ਦੇਸ਼ ਦੇ ਰਾਸ਼ਟਰੀ ਪ੍ਰਧਾਨ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਦਿਸ਼ਾ ਨਿਰਦੇਸ਼ ਹੋਏ ਨੇ, ਕਿਉਂਕਿ ਸੱਤ ਤਰੀਕ ਨੂੰ ਹਰਿਆਣਾ ਦੇ ਅੰਦਰ ਇੱਕ ਆਈਪੀਐਸ ਅਫਸਰ ਵਾਈ ਪੂਰਨ ਕੁਮਾਰ ਜੀ ਵੱਲੋਂ ਅੱਠ ਪੇਜਾਂ ਦਾ ਜੋ ਹੈ ਸੁਸਾਈਡ ਨੋਟ ਨੋਟਸ ਲਿਖ ਕੇ ਉਹਨਾਂ ਵੱਲੋਂ ਆਪਣੇ ਆਪ ਨੂੰ ਸੁਸਾਈਡ ਕਰਕੇ ਖਤਮ ਕਰ ਲਿੱਤਾ ਗਿਆ, ਕਿਉਂਕਿ ਪਿਛਲੇ ਪੰਜ ਛੇ ਸਾਲਾਂ ਤੋਂ ਉਸ ਆਈਪੀਐਸ ਅਧਿਕਾਰੀ ਨੂੰ ਉੱਚ ਅਧਿਕਾਰੀਆਂ ਵੱਲੋਂ, ਜਿਹਦੇ ਵਿੱਚ ਡੀਜੀਪੀ ਹਰਿਆਣਾ ਔਰ ਚੀਫ ਸੈਕਟਰੀ ਹਰਿਆਣਾ ਔਰ ਛੇ ਉੱਚ ਅਧਿਕਾਰੀ ਜਿਹੜੇ ਸੀ ਹੋਰ, ਉਹਨਾਂ ਵੱਲੋਂ ਆਈਪੀਐਸ ਅਫਸਰ ਪੂਰਨ ਕੁਮਾਰ ਜੀ ਨੂੰ ਜਾਤੀ ਤੌਰ ਤੇ ਇੰਨਾ ਕੁ ਟੌਰਚਰ ਕੀਤਾ ਜਾ ਰਿਹਾ ਸੀਗਾ ਕਿ ਉਹ ਉਸ ਟੌਰਚਰ ਨੂੰ ਬਰਦਾਸ਼ਤ ਨਾ ਕਰਦੇ ਹੋਏ ਉਹਨਾਂ ਨੇ ਸੱਤ ਤਰੀਕ ਨੂੰ ਆਪਣੇ ਜੀਵਨ ਦੀ ਲੀਲਾ ਨੂੰ ਖਤਮ ਕਰ ਲਿਆ ਗਿਆ। ਔਰ ਉਹਨਾਂ ਦੇ ਉੱਪਰ ਉਹਨਾਂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਇੱਕ ਐਫ ਆਈ ਆਰ ਜਿਹੜੀ ਆ ਲਾਂਚ ਕੀਤੀ ਗਈ ਔਰ ਐਫ ਆਈ ਆਰ ਦੇ ਵਿੱਚ ਮੁੱਖ ਤੌਰ ਤੇ ਡੀਜੀਪੀ ਹਰਿਆਣਾ ਔਰ ਚੀਫ ਸੈਕਟਰੀ ਹਰਿਆਣਾ, ਛੇ ਉੱਚ ਅਧਿਕਾਰੀ ਹੋਰ ਸੀ ਜਿਨ੍ਹਾਂ ਦੇ ਨਾਮ ਸੀ, ਪਰ ਉਹਨਾਂ ਦੀ ਹਜੇ ਤੱਕ ਜਿਹੜੀ ਆ ਅਰੈਸਟ ਪਾ ਕੇ ਉਹਨਾਂ ਨੂੰ ਸਲਾਖਾਂ ਵਿੱਚ ਨਹੀਂ ਭੇਜਿਆ ਗਿਆ। ਤੋਂ ਬਹੁਜਨ ਸਮਾਜ ਪਾਰਟੀ ਇਸ ਦੇਸ਼ ਦੇ ਅੰਦਰ ਇਹ ਪ੍ਰੋਟੈਸਟ ਕਰਕੇ ਮੰਗ ਕਰਦੀ ਆ ਕਿ ਚਾਹੇ ਉਹ ਡੀਜੀਪੀ ਹੋਵੇ, ਚਾਹੇ ਚੀਫ ਸੈਕਟਰੀ ਹੋਵੇ, ਇਹਨਾਂ ਨੂੰ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਚੱਕ ਕੇ ਸਲਾਖਾਂ ਦੇ ਅੰਦਰ ਬੰਦ ਕਰਨਾ ਚਾਹੀਦਾ। ਇਹ ਦੇਸ਼ ਮਨੂ ਸਿਮਰਤੀ ਦੇ ਮੁਤਾਬਕ ਨਹੀਂ, ਇਹ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਬਣਾਏ ਹੋਏ ਸੰਵਿਧਾਨ ਦੇ ਮੁਤਾਬਕ ਜਿਹੜਾ ਦੇਸ਼ ਚੱਲਦਾ, ਇਸ ਕਰਕੇ ਉਹਨਾਂ ਦੇ ਪਰਿਵਾਰ ਨੂੰ ਜਸਟਿਸ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ। ਅੱਜ ਅਸੀਂ ਜ਼ਿਲ੍ਹਾ ਲੁਧਿਆਣਾ ਵੱਲੋਂ ਔਰ ਪੰਜਾਬ ਸਟੇਟ ਬਾਡੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਸੂਬੇ ਦੇ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅੱਜ ਅਸੀਂ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਹਾਂ। ਇਹ ਮੰਗ ਪੱਤਰ ਜੋ ਹੈ ਦੇਸ਼ ਦੇ ਰਾਸ਼ਟਰਪਤੀ ਸਾਹਿਬ ਨੂੰ ਭੇਜਿਆ ਜਾਏਗਾ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੈਂ ਭਾਗ ਸਿੰਘ ਸਰੀ, ਸੂਬਾ ਸਕੱਤਰ ਬਹੁਜਨ ਸਮਾਜ ਪਾਰਟੀ ਪੰਜਾਬ। ਅੱਜ ਅਸੀਂ ਸਾਡੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਵੱਲੋਂ ਦੇ ਨਿਸ਼ਾ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਅੱਜ ਸਾਰੇ ਪੰਜਾਬ ਦੇ ਵਿੱਚ ਧਰਨੇ ਲਾਏ ਜਾ ਰਹੇ ਨੇ, ਕਿਉਂਕਿ ਉਸ ਦੇ ਤਹਿਤ ਹੀ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਅੱਜ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਲੁਧਿਆਣਾ ਵੱਲੋਂ ਵੀ ਧਰਨਾ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਬਾਈ ਕਪੂਰ ਜਿਹੜਾ ਪੂਰਨ ਕੁਮਾਰ ਆ, ਉਹਨਾਂ ਨੂੰ ਜੋ ਜਲੀਲ ਕੀਤਾ ਗਿਆ, ਜਲੀਲ ਕਰਕੇ ਤੰਗ ਕਰਕੇ ਉਹਨਾਂ ਨੂੰ ਇੰਨਾ ਜਲੀਲ ਕੀਤਾ ਗਿਆ ਕਿ ਉਹਨੂੰ ਆਖਰ ਆਪਣਾ ਸੁਸਾਈਡ ਕਰਨਾ ਪਿਆ। ਅਸੀਂ ਅੱਜ ਮੰਗ ਕਰਦੇ ਹਾਂ ਰਾਸ਼ਟਰਪਤੀ ਤੋਂ, ਦੇਸ਼ ਦੇ ਤੋਂ, ਵੀ ਇੱਦਾਂ ਦੇ ਜਿਹੜੇ ਹੈਗੇ ਬੰਦੇ ਜਿਨ੍ਹਾਂ ਨੇ ਉਹਨਾਂ ਨੂੰ ਜਾਤੀ ਤੌਰ 'ਤੇ ਜਲੀਲ ਕੀਤਾ, ਉਹਨਾਂ ਨੂੰ ਇਨ ਅੱਜ ਅੰਦਰ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ ਔਰ ਉਹਨਾਂ ਨੂੰ ਸਜ਼ਾਏ ਮੌਤ ਦਿੱਤੀ ਜਾਵੇ, ਕਿਉਂਕਿ ਦੇਸ਼ ਦੇ ਅਠੱਤਰ ਸਾਲ ਆ ਜਿਹੜੇ ਬੀਤ ਚੁੱਕੇ ਨੇ, ਪਰ ਅੱਜ ਵੀ ਸਾਡੇ ਦੇਸ਼ ਦੇ ਵਿੱਚ ਜਾਤੀਵਾਦ ਆ ਜਿਹੜਾ ਉਹ ਉੱਦਾਂ ਹੀ ਕਾਇਮ ਆ ਜਿਸ ਤਰ੍ਹਾਂ ਸੱਤਰ ਸਾਲ ਤੋਂ ਪਹਿਲਾਂ ਸੀ। ਪਰ ਇਹ ਜਿਹੜਾ ਜਾਤੀਵਾਦ ਆ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਟਾਈਮ ਤੋਂ ਚੱਲਿਆ ਆ ਰਿਹਾ, ਕਿਉਂਕਿ ਉਹਨਾਂ ਨੂੰ ਵੀ ਅਤੇ ਭਗਤ ਕਬੀਰ ਜੀ ਨੂੰ ਵੀ, ਬਾਬਾ ਨਾਮਦੇਵ ਜੀ ਨੂੰ ਬਹੁਤ ਜਲੀਲ ਕੀਤਾ ਗਿਆ ਸੀ, ਕਿਉਂਕਿ ਬਾਬਾ ਨਾਮਦੇਵ ਜੀ ਨੇ ਕਿਹਾ ਸੀ ਕਿ ਬਈ ਮੈਨੂੰ ਧੱਕੇ ਮਾਰ ਕੇ ਮੰਦਰ ਦੇ ਵਿੱਚੋਂ ਜਦੋਂ ਕੱਢਿਆ ਗਿਆ ਤਾਂ ਉਹਨਾਂ ਨੇ ਇਹ ਰੋਸ ਪ੍ਰਗਟ ਕੀਤਾ ਸੀ ਕਿ ਹੇ ਰੱਬਾ, ਤੂੰ ਮੈਨੂੰ ਜੇ ਇੱਦਾਂ ਦੇ ਸਮਾਜ ਵਿੱਚ ਪੈਦਾ, ਜੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਜਾਣਾ ਸੀ ਮੰਦਰ ਤੋਂ, ਤਾਂ ਮੈਨੂੰ ਇੱਦਾਂ ਦੇ ਸਮਾਜ ਵਿੱਚ ਪੈਦਾ ਕਿਉਂ ਕੀਤਾ ਗਿਆ? ਪਰ ਉਸ ਨੂੰ ਦੇਖਦਿਆਂ ਹੋਇਆਂ ਮੇਰੇ ਖਿਆਲ ਛੇ ਸੌ, ਸਾਢੇ ਛੇ ਸੌ ਸਾਲ ਤੋਂ ਜ਼ਿਆਦਾ ਹੋ ਗਿਆ, ਪਰ ਅੱਜ ਵੀ ਜਿਹੜਾ ਸਾਡੇ ਦੇਸ਼ ਦੇ ਵਿੱਚ ਜਾਤੀਵਾਦ ਆ ਉਹ ਜਿਉਂ ਦੀ ਤਿਉਂ ਹੈ। ਪਰ ਅਸੀਂ ਸਾਰੇ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਇਸ ਮੁੱਦੇ 'ਤੇ ਇਕੱਠੇ ਹੋ ਕੇ ਸਾਨੂੰ ਇਹ ਸੰਘਰਸ਼ ਆ ਜਿਹੜਾ ਵੱਡੀ ਪੱਧਰ 'ਤੇ ਵਿੱਢਣਾ ਚਾਹੀਦਾ, ਤਾਂ ਕਿ ਅੱਗੇ ਤੋਂ ਸਾਡੇ ਕਿਸੇ ਅਫਸਰ ਦੇ ਨਾਲ ਜਾਂ ਸਾਡੇ ਸਮਾਜ ਦੇ ਕਿਸੇ ਬੰਦੇ ਨਾਲ ਇੱਡੀ ਘਿਨਾਉਣੀ ਹਰਕਤ ਨਾ ਹੋਵੇ। ਦੂਜੀ ਘਟਨਾ ਸਾਡੀ ਜਿਹੜੀ ਪੰਜਾਬ ਦਾ ਚੀਫ ਜਸਟਿਸ ਬੀ ਆਰ ਗਵਈ ਆ, ਉਹਨਾਂ 'ਤੇ ਵੀ ਜੁੱਤੀ ਸਿੱਟੀ ਗਈ ਆ, ਪਰ ਇੱਕ ਦੇਸ਼ ਦਾ ਸੁਪਰੀਮ ਕੋਰਟ ਦਾ ਚੀਫ ਜਸਟਿਸ ਜੱਜ ਹੋਵੇ, ਪਰ ਉਹਦੇ 'ਤੇ ਵੀ ਉਹਨਾਂ ਨੂੰ ਵੀ ਜਲੀਲ ਕੀਤਾ ਜਾਵੇ, ਤਾਂ ਅੱਜ ਦੇਖੋ ਵੀ ਸਾਡੇ ਦੇਸ਼ ਦੇ ਵਿੱਚ ਕਿਸ ਤਰ੍ਹਾਂ ਦੀ ਰਾਜਨੀਤੀ ਹੋ ਰਹੀ ਆ। ਅਸੀਂ ਬੇਨਤੀ ਕਰਦੇ ਹਾਂ ਸਾਰੇ ਸਮਾਜ ਨੂੰ ਔਰ ਜੋ ਬੈਕਵਰਡ ਸਮਾਜ ਦੇ ਆ, ਘੱਟ ਗਿਣਤੀਆਂ ਨੇ, ਧਾਰਮਿਕ ਘੱਟ ਗਿਣਤੀਆਂ, ਈਸਾਈ ਨੇ, ਬੋਧੀ ਨੇ, ਸਿੱਖ ਨੇ, ਔਰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਇੱਕ ਇਕੱਠੇ ਹੋ ਕੇ ਇੱਕ ਪਲੇਟਫਾਰਮ 'ਤੇ ਇਹ ਜਿਹੜੀ ਘਿਨਾਉਣੀਆਂ ਹਰਕਤਾਂ ਹੋ ਰਹੀਆਂ ਨੇ ਉਹਨਾਂ ਨੂੰ ਆਪਾਂ ਬੰਦ ਕਰੀਏ। ਅਤੇ ਨਾਲ ਹੀ ਆਪਾਂ ਫੇਰ ਇੱਕ ਵਾਰ ਅਪੀਲ ਕਰਦੇ ਹਾਂ ਕਿ ਇੱਦਾਂ ਦੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜੈ ਭਾਰਤ। ਅੱਜ ਦਾ ਜਿਹੜਾ ਰੋਸ ਧਰਨਾ ਵਾ, ਬਾਈ ਪੂਰਨ ਕੁਮਾਰ ਆਈ ਪੀ ਐਸ ਅਧਿਕਾਰੀ, ਜਿਨ੍ਹਾਂ ਨੂੰ ਜਾਤੀ ਤੌਰ ਤੇ ਪ੍ਰਤਾੜਿਤ ਕੀਤਾ ਗਿਆ ਔਰ ਉਹਨਾਂ ਨਾਲ ਬਹੁਤ ਹੀ ਜ਼ੁਲਮ ਜ਼ਿਆਦਤੀ ਕੀਤੀ ਗਈ, ਜਿਸ ਨੂੰ ਉਹ ਨਾ ਝੱਲਦੇ ਹੋਏ ਉਹਨਾਂ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ। ਜੋ ਅੱਜ ਦੇ ਸਮੇਂ ਦੇ ਵਿੱਚ ਜੋ ਬਹੁਜਨ ਸਮਾਜ ਦੇ ਨਾਲ, ਚਾਹੇ ਉਹ ਰਾਸ਼ਟਰਪਤੀ ਹੋਵੇ, ਚਾਹੇ ਉਹ ਦੇਸ਼ ਦਾ ਸੁਪਰੀਮ ਕੋਰਟ ਦਾ ਜੱਜ ਹੋਵੇ, ਚਾਹੇ ਐਮ ਐਲ ਏ ਹੋਵੇ, ਚਾਹੇ ਐਮ ਪੀ ਹੋਵੇ, ਚਾਹੇ ਆਈ ਪੀ ਐਸ ਅਧਿਕਾਰੀ, ਕੋਈ ਵੀ ਸਾਡੇ ਸਮਾਜ ਦੇ ਵਿੱਚੋਂ ਜਿਹੜੇ ਲੋਕ ਨੇ ਉਹਨਾਂ ਨੂੰ ਦੂਸਰੇ ਲੋਕ ਜਾਤੀ ਤੌਰ ਤੇ ਪ੍ਰਤਾੜਿਤ ਕਰਦੇ, ਕਿਤੇ ਨਾ ਕਿਤੇ ਉਹ ਅਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ। ਜੋ ਇਹਨਾਂ ਘਟਨਾਵਾਂ ਦੇ ਵਿੱਚ ਜੋ ਦੋਸ਼ੀ ਪਾਏ ਜਾਂਦੇ ਨੇ, ਜੋ ਆ ਆਈ ਪੀ ਐਸ ਪੂਰਨ ਕੁਮਾਰ ਦੇ ਸੰਬੰਧ ਵਿੱਚ ਨੇ, ਉਹਨਾਂ ਤੇ ਸਾਰਿਆਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਫਿਰ ਕੋਈ ਦੁਬਾਰਾ ਇਸ ਤਰ੍ਹਾਂ ਦਾ ਸਾਹਸ ਨਾ ਕਰ ਸਕੇ। ਜੈ ਭੀਮ, ਜੈ ਭਾਰਤ।
ਘਟਨਾਵਾਂ ਵਾਪਰੀਆਂ, ਬੜੀਆਂ ਸ਼ਰਮਨਾਕ ਘਟਨਾਵਾਂ ਉਹ, ਔਰ ਜਿੰਨੀ ਉਹਨਾਂ ਦੀ ਨਿੰਦਿਆ ਹੋ ਸਕੇ ਉਨੀ ਥੋੜ੍ਹੀ ਹੈ। ਔਰ ਪਾਰਟੀ ਨੇ ਜਲਦ ਸਮੇਂ ਦੇ ਵਿੱਚ ਪ੍ਰੋਗਰਾਮ ਬਣਾ ਕੇ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਜੋ ਸਟੇਟ ਦੇ ਪ੍ਰਧਾਨ ਹੈ, ਐਕਸ ਮੈਂਬਰ ਪਾਰਲੀਮੈਂਟ ਰਾਜ ਸਭਾ, ਉਹਨਾਂ ਨੇ ਜੋ ਪ੍ਰੋਗਰਾਮ ਸਾਨੂੰ ਕੱਲ੍ਹ ਦੇਰ ਰਾਤ ਤੱਕ ਦਿੱਤਾ, ਉਸ ਪ੍ਰੋਗਰਾਮ ਦੇ ਤਹਿਤ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਔਰ ਇਹ ਮੰਗ ਪੱਤਰ ਉਹਨਾਂ ਦੇ ਰਾਹੀਂ ਮਾਨਯੋਗ ਦੇਸ਼ ਦੇ ਰਾਸ਼ਟਰਪਤੀ ਨੂੰ ਜਾਣਾ। ਔਰ ਤੁਹਾਨੂੰ ਪਤਾ, ਤੁਸੀਂ ਆਪ ਪੱਤਰਕਾਰ ਹੈ, ਆਪ ਮੀਡੀਆ ਦੇ ਇੰਚਾਰਜ ਹੈ, ਤੁਹਾਨੂੰ ਸਾਰਾ ਕੁਝ ਪਤਾ, ਕਿਉਂਕਿ ਪਰ ਜਿਹੜੀ ਘਟਨਾ ਸਭ ਤੋਂ ਪਹਿਲਾਂ ਚੀਫ ਜਸਟਿਸ ਗਵਈ ਸਾਹਿਬ ਤੇ ਔਰ ਜਿਰ੍ਹਾ ਦੇ ਮੁਤਾ ਜਿਰ੍ਹਾ ਦੇ ਅਨੁਸਾਰ ਜਿਰ੍ਹਾ ਹੋ ਰਹੀ ਸੀਗੀ ਤੇ ਵਕੀਲ ਨੇ ਬੂਟ ਫੈਂਕਿਆ, ਉਹਨਾਂ ਵੱਲ ਨੂੰ ਸਿੱਟਿਆ। ਇੱਕ ਇਹ ਦੂਜੀ ਘਟਨਾ ਵੀ ਜਿਹੜਾ ਇੱਕ ਅਨਿਲ ਮਿਸ਼ਰਾ ਵਕੀਲ ਹੈ ਗਵਾਲੀਅਰ ਦਾ ਗਵਾਲੀਅਰ ਦਾ ਉਹ ਉਹ ਵਕੀਲ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਪ੍ਰਤੀ ਬਹੁਤ ਗੰਦੀ ਸ਼ਬਦਾਵਲੀ ਵਰਤੀ, ਬਹੁਤ ਘਟੀਆ ਸ਼ਬਦਾਵਲੀ ਵਰਤੀ। ਜਿਹੜੀ ਤੀਜੀ ਘਟਨਾ, ਉਹ ਬਹੁਤ ਹੀ ਦਰਦਨਾਕ ਘਟਨਾ, ਬੜੀ ਸ਼ਰਮਨਾਕ ਘਟਨਾ ਇਸ ਦੇਸ਼ ਦੇ ਲਈ। ਇੱਕ ਕਾਂਸਟੇਬਲ ਭਰਤੀ ਹੋਣ ਦੇ ਲਈ ਪਤਾ ਨਹੀਂ ਕਿੰਨੇ ਟੈਸਟ ਪਾਸ ਕਰਨੇ ਪੈਂਦੇ ਔਰ ਫਿਰ ਭ੍ਰਿਸ਼ਟ ਅਫਸਰਾਂ ਦਾ ਮੂੰਹ ਬੰਦ ਕਰਨ ਦੇ ਲਈ ਉਹਨਾਂ ਨੂੰ ਪੈਸੇ ਵੀ ਦੇਣੇ ਪੈਂਦੇ ਆ ਵੀ ਮੈਂ ਕਾਂਸਟੇਬਲ ਭਰਤੀ ਹੋਈ। ਇਸ ਦੇਸ਼ ਦੀ ਪ੍ਰਕਿਰਿਆ, ਇਸ ਦੇਸ਼ ਦੇ ਜਿਹੜੇ ਲੋਕ ਆ, ਭ੍ਰਿਸ਼ਟ ਅਫਸਰ ਆ, ਉਹ ਇੱਥੇ ਤੱਕ ਪਹੁੰਚਦੇ ਆ। ਪਰ ਇਹ ਬੰਦਾ ਬਹੁਜਨ ਸਮਾਜ ਦਾ, ਪਤਾ ਨਹੀਂ ਕਿੱਦਾਂ ਉਹ ਆਈਪੀਐਸ ਕਲੀਅਰ ਕੀਤੀ, ਕਿਸ ਤਰ੍ਹਾਂ ਕੀਤੀ, ਔਰ ਸੀਨੀਅਰ ਆਈਪੀਐਸ ਅਫਸਰ, ਔਰ ਉਹ ਇਨਸਾਨ ਨੇ ਜਦੋਂ ਉਹਦੇ ਨਾਲ ਜਲਾਲਤ ਹੋਣੀ ਸ਼ੁਰੂ ਹੋ ਗਈ, ਅਲੱਗ-ਅਲੱਗ ਅਫਸਰ ਉਹਨੂੰ ਜਲੀਲ ਕਰਨਾ ਸ਼ੁਰੂ ਕਰ ਦਿੱਤਾ, ਉਹਨੇ ਸਭ ਤੋਂ ਪਹਿਲਾਂ ਹਰਿਆਣਾ ਸਰਕਾਰ ਦਾ ਚੀਫ ਸੈਕਟਰੀ, ਜਿਹੜਾ ਉਹਨੇ ਬਾਰਾਂ ਸਫੇ ਦਾ ਸੁਸਾਈਡ ਨੋਟ ਆ, ਉਹਦੇ ਵਿੱਚ ਉਹਨੇ ਲਿਖਿਆ, ਸਭ ਤੋਂ ਪਹਿਲਾਂ ਉਹ ਚੀਫ ਸੈਕਟਰੀ ਹਰਿਆਣਾ ਸਰਕਾਰ ਨੂੰ ਲੈਟਰ ਦਿੱਤਾ ਵੀ ਮੇਰੇ ਨਾਲ, ਮੇਰੇ ਪਰਿਵਾਰ ਦੇ ਨਾਲ ਇੱਦਾਂ ਇੱਦਾਂ ਹੋ ਰਹੀ ਆ, ਵੀ ਇਹ 'ਤੇ ਤੁਸੀਂ ਜਲਦੀ ਕੋਈ ਐਕਸ਼ਨ ਲਓ। ਪਰ ਚੀਫ ਸੈਕਟਰੀ ਨੇ ਕੋਈ ਐਕਸ਼ਨ ਨਹੀਂ ਲਿਆ। ਉਸ ਤੋਂ ਬਾਅਦ ਮੁੱਖ ਮੰਤਰੀ ਨੂੰ ਮਿਲਿਆ, ਮੁੱਖ ਮੰਤਰੀ ਨੇ ਵੀ ਕੋਈ ਐਕਸ਼ਨ ਨਹੀਂ ਲਿਆ। ਉਸ ਤੋਂ ਬਾਅਦ ਉਹ ਹੋਮ ਸੈਕਟਰੀ ਹੈ ਜਿਹੜਾ, ਹੋਮ ਮਿਨਿਸਟਰ, ਗ੍ਰਹਿ ਮੰਤਰਾਲੇ ਨੂੰ ਉਹਨੇ ਲੈਟਰ ਕੱਢਿਆ, ਉਹ 'ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੱਢਿਆ, ਦੇਸ਼ ਦੇ ਰਾਸ਼ਟਰਪਤੀ ਨੂੰ ਕੱਢੇ ਲੈਟਰ, ਕਿਸੇ ਨੇ ਉਹਦੀ ਸੁਣਵਾਈ ਨਹੀਂ ਕੀਤੀ।
ਪਰ ਆਖੀਰ ਤੇ ਜਾ ਕੇ ਭਾਈ ਪੂਰਨ ਕੁਮਾਰ ਜੀ, ਸੀਨੀਅਰ ਆਈਪੀਐਸ ਅਫਸਰ ਨੇ ਸਰੈਂਡਰ ਕਰਤਾ ਮੌਤ ਨੂੰ, ਸਰੈਂਡਰ ਕਰ ਦਿੱਤਾ ਔਰ ਗੋਲੀ ਮਾਰ ਲਈ ਔਰ ਬਾਰਾਂ ਸਫੇ ਦਾ ਸੁਸਾਈਡ ਨੋਟ ਲਿਖ ਕੇ ਆਪਣੇ ਪਰਿਵਾਰ ਦੇ ਸਪੁਰਦ ਕਰ ਦਿੱਤਾ, ਜਿਹਦੇ ਵਿੱਚ ਪੰਦਰਾਂ ਬਾਰਾਂ ਤਾਂ ਆਈਪੀਐਸ ਅਫਸਰ ਹੈ ਔਰ ਤਿੰਨ ਸੀਨੀਅਰ ਆਈਏਐਸ ਅਫਸਰ ਆ, ਜਿਨ੍ਹਾਂ ਨੇ ਉਹਦੇ ਪਰਿਵਾਰ ਨੂੰ ਉਹਦੇ ਪਰਿਵਾਰ ਨੂੰ ਚੰਗੀ ਤਰ੍ਹਾਂ ਜਲੀਲ ਕੀਤਾ ਔਰ ਮਜਬੂਰ ਕੀਤਾ ਉਹਨੂੰ ਮਰਨ ਦੇ ਲਈ। ਔਰ ਬਹੁਜਨ ਸਮਾਜ ਪਾਰਟੀ ਅੱਜ ਮੰਗ ਕਰਦੀ ਆ ਵੀ ਉਹਨਾਂ ਉੱਤੇ ਕਾਰਵਾਈ ਹੋਵੇ ਔਰ ਜਲਦ ਜਲਦ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਜਿੰਨੇ ਵੀ ਮੁੱਦੇ ਚਾਰ ਤੁਹਾਨੂੰ ਦੱਸੇ ਆ ਔਰ ਵਾਲਮੀਕ ਮਹਾਰਾਜ ਦਾ ਅਪਮਾਨ ਕੀਤਾ ਜਿਹੜੀ ਹੈਂਕਰ ਨੇ, ਉਹ ਉਹ ਉੱਤੇ ਵੀ ਕਾਰਵਾਈ ਹੋਵੇ, ਉਹਨੂੰ ਵੀ ਸਲਾਖਾਂ ਦੇ ਵਿੱਚ ਸੁੱਟਿਆ ਜਾਵੇ। ਬਹੁਜਨ ਸਮਾਜ ਪਾਰਟੀ ਦੀ ਮੰਗ ਕਰਦੀ ਆ। ਧੰਨਵਾਦ ਜੀ। ਜੈ ਭੀਮ, ਜੈ ਭਾਰਤ।
ਪਾਰਟੀ ਮੁਰਦਾਬਾਦ, ਹਰਿਆਣਾ ਚੀਫ ਸੈਕਟਰੀ ਮੁਰਦਾਬਾਦ, ਆਈਪੀਐਸ ਅਫਸਰ ਦੇ ਪਰਿਵਾਰ ਨੂੰ ਇਨਸਾਫ ਦਿਓ, ਨਿਕਲੋ ਬਾਹਰ ਮਕਾਨੋਂ ਸੇ, ਭਾਰਤੀ ਜਨਤਾ ਪਾਰਟੀ ਮੁਰਦਾਬਾਦ,
ਚੱਲ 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 ਚੱਲ।
ਸਰਕਾਰ ਮੁਰਦਾਬਾਦ, ਆਰਐਸਐਸ ਦੀ ਸਰਕਾਰ ਮੁਰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ।